ਮਜ਼ਦੂਰਾਂ ਦੀ ਕਾਤਲ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਹੰਸਰਾਜ ਮੁਰਦਾਬਾਦ। ਹੰਸਰਾਜ ਮੁਰਦਾਬਾਦ। ਸਾਡੇ ਸਵਾਲਾਂ ਦਾ ਜਵਾਬ ਦੇ ਕੇ ਜਾਵੇ ਹੰਸਰਾਜ। ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ, ਕਿਸਾਨਾਂ ਦੀ ਕਾਤਲ ਸਰਕਾਰ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ। ਗੱਲ ਕਰਨੀ ਹੈ ਜੀ, ਗੱਲ ਕਰਨੀ ਆਏ ਆ, ਇੱਥੇ ਖੜੀ ਕਰਾਂਗੇ। ਪਰ ਸਰਕਾਰੀ ਮਹਿਕਮੇ ਦਾ ਕੋਈ ਮਾਈਕ ਦੇ ਦਿਓ ਉਹਨੂੰ, ਉੱਥੇ ਠੱਲ ਦੇ, ਗੱਲਾਂ ਲਾਜ਼ਮੀ ਕਰਾਂਗੇ। ਗੱਲਾਂ ਹੀ ਕਰਨ ਆਏ ਆ ਜੀ ਅਸੀਂ ਸੁਬਾਹ ਦਾ। ਅਸੀਂ ਵੀ ਤੂੜੀ ਤਾੜੀ ਬਣਾਉਣੀ ਸੀ, ਕੰਮ ਛੱਡ ਕੇ ਆਏ ਆ, ਪਰ ਕਰਾਂਗੇ ਗੱਲਾਂ ਲਾਜ਼ਮੀ। ਸਵਾਗਤ ਵਾਸਤੇ ਆਏ ਆ, ਅੱਧੇ ਆਈ ਜਾਂਦੇ, ਫੁੱਲ ਲਈ ਆਉਂਦੇ ਆ ਪਿੱਛੋਂ ਮਲੀਰ ਕੋਲੋਂ। ਹਾਰ ਪਾਉਣੇ ਆ, ਜਿੱਤੇ ਦੇ ਪਾ ਦਿਆਂਗੇ ਅੱਜ। ਜਿੱਤ ਗਏ ਸਮਝ ਲਈ। ਕਿਸਾਨਾਂ ਨੂੰ ਸ਼ਹੀਦ ਕੀਤਾ, 700 ਕਿਸਾਨਾਂ ਨੂੰ ਭਰਨ ਨੂੰ ਫਿਰਦੇ ਆ ਪੀਪੀਆਂ। ਸਾਡੇ ਸਵਾਲਾਂ ਦਾ ਜਵਾਬ ਦੇ ਕੇ ਜਾਣਾ ਪਊ, ਨਹੀਂ ਅਗਲੇ ਪਿੰਡ ਜਾਣਾ ਪਊ ਸਾਨੂੰ। ਤੁਹਾਡੀ ਵੀ ਡਿਊਟੀ ਹੈ ਨਾਲ, ਸਾਨੂੰ ਜਾਣਾ ਹੀ ਪਊ। ਬੀਜੇਪੀ ਸਰਕਾਰ, ਕਿਸਾਨਾਂ ਮਜ਼ਦੂਰਾਂ ਦੀ ਸਰਕਾਰ, ਮੋਦੀ ਸਰਕਾਰ, ਬੀਜੇਪੀ ਸਰਕਾਰ, ਹੰਸਰਾਜ ਮੁਰਦਾਬਾਦ। ਹੰਸਰਾਜ ਮੁਰਦਾਬਾਦ। ਹੰਸਰਾਜ ਮੁਰਦਾਬਾਦ। ਹੰਸਰਾਜ ਮੁਰਦਾਬਾਦ। ਹੰਸਰਾਜ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ।
ਉਹ ਸਵਾਲ ਕਰਕੇ ਜਾਈਂ ਬਾਈ ਹੰਸਰਾਜ, ਬਹੁਤ ਚਿਰ ਦੀ ਵੇਟ ਕਰੀ ਜਾਂਦੇ ਆ ਬਾਈ ਬਣ ਕੇ ਯਾਰ, ਇੱਕ ਦੋ ਕਰ ਜੀ।
ਜਿਹੜੇ ਆਂਹਦੇ ਨਾ ਅਸੀਂ ਧਰਨਿਆਂ ਤੇ ਗਏ ਸੀ, ਉਹ ਸਾਡੇ ਨਾਲ ਦੋ ਸਵਾਲ ਜ਼ਰੂਰ ਕਰਕੇ ਜਾਣ। ਮੋਦੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਹੰਸਰਾਜ ਬੀਜੇਪੀ ਸਰਕਾਰ ਮੁਰਦਾਬਾਦ।
ਆਪਣੀ ਵੀ ਆਵੇ।
ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਹੰਸਰਾਜ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਹੰਸਰਾਜ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਹੰਸ ਰਾਜ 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 ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਹੰਸ ਰਾਜ ਮੁਰਦਾਬਾਦ! ਹੰਸ ਰਾਜ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਹੰਸ ਰਾਜ ਮੁਰਦਾਬਾਦ! ਕਾਤਲ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਹੰਸ ਰਾਜ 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 ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਹੰਸ ਰਾਜ ਮੁਰਦਾਬਾਦ! ਹੰਸ ਰਾਜ ਮੁਰਦਾਬਾਦ! ਕਿਸਾਨਾਂ ਦੇ ਜਵਾਬ ਦੇਣ ਤੋਂ ਭੱਜਣ ਵਾਲਾ ਕੈਂਡੀਡੇਟ ਮੁਰਦਾਬਾਦ! ਕਿਸਾਨਾਂ ਦੇ ਜਵਾਬ ਦੇਣ ਤੋਂ ਭੱਜਣ ਵਾਲਾ ਕੈਂਡੀਡੇਟ ਮੁਰਦਾਬਾਦ! ਹੰਸ ਰਾਜ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਹੰਸ ਰਾਜ ਮੁਰਦਾਬਾਦ! ਹੰਸ ਰਾਜ ਮੁਰਦਾਬਾਦ! ਹੰਸ ਰਾਜ ਮੁਰਦਾਬਾਦ! ਬੀਜੇਪੀ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਹੁਣ ਦੇਖ ਲਓ, ਜਿਹੜਾ ਹੰਸਰਾਜ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਪੁੱਤ ਬਣ ਕੇ ਅੱਜ ਪੰਜਾਬ ਦੇ ਨਾਲ ਜਿਹੜੀ ਗਦਾਰੀ ਕਰ ਰਿਹਾ ਹੈ, ਇੰਨਾ ਜਿਹੜਾ ਮਜਬੂਰ ਕੀਤਾ ਜਾ ਰਿਹਾ, ਮੁਲਾਜ਼ਮਾਂ ਨੂੰ ਫੋਰਸ ਲਾਈ ਹੈ। ਇੱਕ 10 ਕਿਸਾਨ ਆ ਸਿਰਫ, ਕੋਈ ਜ਼ਿਆਦਾ ਨਹੀਂ, 100 ਦੀ ਗਿਣਤੀ 'ਚ ਨਹੀਂ। ਜੇ ਅਸੀਂ ਮਧੀਰ ਗਏ, ਉੱਥੋਂ ਭੱਜਿਆ, ਉੱਥੋਂ ਪ੍ਰੋਗਰਾਮ ਕੈਂਸਲ ਕਰਕੇ ਭੱਜਿਆ। ਹੁਣ ਗਿੱਦੜਬਾਹੇ ਇਹ ਧਰਮਸ਼ਾਲਾ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਹੈ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਮੁਲਾਜ਼ਮ ਲਾਏ ਗਏ ਆ। ਕਿਸਾਨ ਜਿਹੜਾ ਇੱਕ ਅਨਾਜ ਪੈਦਾ ਕਰਕੇ ਕੁੱਲ ਦਾ ਪੇਟ ਭਰਦਾ ਹੈ, ਉਹ ਕਿਸੇ ਨਾਲ ਕੋਈ ਬੇਈਮਾਨੀ ਨਹੀਂ ਕਰਦਾਗਾ, ਉਹ ਕਿਸੇ ਨੂੰ ਕੋਈ ਮਾੜੀ ਰੋਟੀ ਨਹੀਂ ਦਿੰਦਾਗਾ, ਮਾੜਾ ਅਨਾਜ ਨਹੀਂ ਪੈਦਾ ਕਰਕੇ ਦਿੰਦਾ। ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ!
ਇਹ ਤਾਂ ਅਸੀਂ ਇੱਥੇ ਅੱਜ ਥੋੜੇ ਪਹੁੰਚੇ ਆ, ਕੁਝ ਮਜ਼ੀਰ ਬੰਦੇ ਬੈਠੇ ਆ। ਹੰਸਰਾਜ ਨੂੰ ਕਹਿੰਦੇ ਤੇਰਾ ਜੀਣਾ ਦੁੱਭਰ ਕਰ ਦਿਆਂਗੇ ਕਿਤੇ ਹਲਕੇ 'ਚ। ਜਿਹੜੇ ਮਰਜ਼ੀ ਪਿੰਡ ਜਾ ਵੜੀਂ, ਪਿੱਛੇ ਜਾਵਾਂਗੇ। ਸਾਡੇ ਤੇ ਲੱਖ ਪਰਚੇ ਹੋ ਜਾਣ, ਅੱਗੇ ਵੀ ਹੋਏ ਆ। ਮਰੰਗ ਵਾਲਾ ਕੇਸ ਸੀ, ਮਲੋਟ ਵਾਲਾ, ਸਭ ਨੇ ਵੇਖੀਆਂ ਵੀਡੀਓ, ਪਰ ਦੁਬਾਰਾ ਵੇਖ ਲਓ ਚਲਾ ਕੇ। ਜਿਹੜੇ ਕਿਸਾਨਾਂ ਦੀ ਕਾਤਲ ਸਰਕਾਰ ਆ, ਉਹਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਜਿਹੜੇ ਮਰਜ਼ੀ ਪਿੰਡ ਜਾ ਵੜੀਂ, ਜਿੰਨੀ ਮਰਜ਼ੀ ਫੋਰਸ ਲਾ ਲਈਂ, ਅਸੀਂ ਮੂਹਰੇ ਹੋਵਾਂਗੇ। ਲੱਖ ਪਰਚੇ ਕੱਟ ਦੀਂ, ਥਾਣੇ 'ਚ ਰਹਿ ਲਾਂਗੇ, ਕਿਸਾਨ ਰਹਿੰਦੇ ਆ ਥਾਣੇ 'ਚ, ਜੇਲ੍ਹਾਂ ਬੰਦੇ ਕਰਦੇ ਆ, ਪਰ ਸਾਡੇ ਸਵਾਲਾਂ ਦੇ ਜਵਾਬ ਵੀ ਦੇਣੇ ਪੈਣਗੇ।